ਲੰਬਾ ਹੋ ਜਾਂਦਾ ਜੀ।
ਇਹ ਤਕਰੀਬਨ ਸੌ ਸਵਾ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ।
ਸੌ ਸਵਾ ਸੌ ਤੋਂ ਲੈ ਕੇ, ਬਾਕੀ ਅੱਗੇ ਅਕੋਰਡਿੰਗ ਟੂ ਸਾਈਜ਼ ਹੈ ਨਾ ਜੀ ਰੇਟ ਹੋਊਗਾ ਸਰ ਜੀ ਇਹ?
ਦੇ ਹਿਸਾਬ। ਇਹ ਸਾਲ ਕੁ ਦਾ ਪਲਾਂਟ ਹੈ ਜੀ।
ਅੱਛਾ, ਸਾਲ ਦਾ, ਇੱਕ ਸਾਲ ਦਾ ਪਲਾਂਟ ਹੈ, ਹਾਈਟ ਹੀ ਤਕਰੀਬਨ ਢਾਈ ਫੁੱਟ ਹੈ ਤੇ ਫਰੂਟ ਇਹਨੂੰ ਦੇਖੋ ਜੀ ਲੱਗਾ ਹੋਇਆ।
ਨਹੀਂ।
ਅੱਛਾ ਜੀ, ਫਿਊਸ਼ੀਆ।
ਦੇਖੋ ਪਲਾਂਟ ਫਲਾਵਰ ਕਿੰਨੇ ਸੋਹਣੇ ਨੇ ਇਹਦੇ।
ਹਾਂਜੀ ਹਾਂਜੀ, ਜੀ, ਬਿਲਕੁਲ ਬਹੁਤ ਸੋਹਣੇ ਲੱਗ ਰਹੇ ਨੇ ਜੀ।
ਇਹ ਦੇਖੋ
ਇਹ ਵੀ ਸੀਜ਼ਨਲ ਨੇ ਸਰ ਇਹ?
ਇਹ ਸੀਜ਼ਨਲ ਨੇ ਜੀ।
ਵੀ ਵਾਧੂ ਮਿਲ ਜਾਂਦਾ। ਆ ਚੈੱਕ ਕਰੋ ਜੀ। ਸਰ ਇਹ ਦਾ ਕੀ ਨਾਮ ਹੈ ਜੀ?
ਇਹ ਔਰਨਾਮੈਂਟਲ ਕੇਲ ਹੈ ਜੀ।
ਬਹੁਤ ਸੋਹਣਾ ਲੱਗਦਾ ਜੀ ਇਹ।
ਹਾਂਜੀ,
ਉਹ ਲੱਗ ਜੂਗਾ। ਕਿੰਨੂਆਂ ਦੇ ਬੂਟੇ ਨੇ ਜੀ, ਚੈੱਕ ਕਰੋ ਤੁਸੀਂ। ਤੇ ਬਾਈ ਜਿਵੇਂ ਹੁਣ ਇਹ ਗਮਲੇ ਦੇ ਵਿੱਚ ਨੇ, ਇਹ ਕਿੰਨਾ ਜੀ?
ਅੱਗੇ ਛੋਟੇ ਪਲਾਂਟਸ ਪਏ ਨੇ, ਪਿੱਛੇ ਥੋੜੇ ਵੱਡੇ ਪਲਾਂਟਸ ਨੇ।
ਜੀ ਜੀ ਜੀ।
ਅੱਛਾ ਜੀ, ਪ੍ਰਭਾਤ ਕਿਸਮ ਦਾ ਆੜੂ ਹੈ ਜੀ, ਵੈਰਾਈਟੀ ਦਾ ਨਾਮ ਪ੍ਰਭਾਤ ਹੈ ਇਹਦਾ।
ਪ੍ਰਭਾਤ।
ਪ੍ਰਭਾਤ।
ਇਹਨੂੰ ਨੂੰ ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੋਸਤੋ ਹੁਣ ਇਸ ਟਾਈਮ ਸੀਜ਼ਨ ਆ ਜਿਹੜਾ ਉਹ ਫਰੂਟ ਦੇ ਪਲਾਂਟਸ ਲਗਾਉਣ ਦਾ ਜੀ, ਹਨਾ ਜੀ, ਬਿਲਕੁਲ।
ਹਾਂਜੀ
ਸੋ ਆਪਾਂ ਇੱਕ ਇਹੋ ਜਿਹੀ ਨਰਸਰੀ ਚ ਆਏ ਜਿੱਥੇ ਤੁਹਾਨੂੰ ਬਹੁਤ ਹੀ ਉੱਚ ਕੁਆਲਿਟੀ ਦੇ, ਵਧੀਆ ਕੁਆਲਿਟੀ ਜਿਹੜੇ ਆ ਪੌਦੇ ਆ ਫਰੂਟਸ ਦੇ, ਯਾਨੀ ਕਿ ਫਲਾਂ ਦੇ ਤੁਹਾਨੂੰ ਮਿਲਣਗੇ ਤੇ ਕੱਲੇ ਕੱਲੇ ਬੂਟੇ ਨਾਲ, ਕੱਲੇ ਕੱਲੀ ਕਿਸਮ ਨਾਲ ਤੁਹਾਨੂੰ ਵਾਕਿਫ ਕਰਾਵਾਂਗੇ। ਸਭ ਤੋਂ ਪਹਿਲਾਂ ਬਾਈ ਜੀ ਨਾਲ ਮੁਲਾਕਾਤ ਕਰਦੇ ਹਾਂ ਤੇ ਫਿਰ ਦੇਖਦੇ ਹਾਂ ਕਿਹੜੇ ਕਿਹੜੇ ਇਹਨਾਂ ਕੋਲ ਬੂਟੇ ਨੇ ਤੇ ਕਿਹੜੇ ਕਿਹੜੇ ਫਲ ਉਹਨਾਂ ਨੂੰ ਕਦੋਂ ਲੱਗਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਭਾਈ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਜੀ।
ਹਾਂਜੀ, ਤੇ ਜਦੋਂ ਵੀ ਇਹਨਾਂ ਕੋਲ ਆਉਂਦੇ ਆ ਤੁਹਾਡੇ ਵਾਸਤੇ ਵਧੀਆ ਵੀਡੀਓ ਫਿਲਮਾਉਣ ਲਈ, ਹਨਾ ਜੀ, ਤੇ ਬਾਈ ਜੀ ਆਪਾਂ ਨੂੰ ਜ਼ਰੂਰ ਟਾਈਮ ਦਿੰਦੇ ਨੇ ਤੇ ਹਰ ਇੱਕ ਚੀਜ਼ ਨੂੰ ਵਿਸਥਾਰ ਨਾਲ ਆਪਾਂ ਨੂੰ ਜਿਹੜਾ ਜਾਣੂ ਕਰਾਉਂਦੇ ਨੇ ਜੀ ਵਿਸਥਾਰ ਨਾਲ। ਸੋ ਕਰੀਏ ਸ਼ੁਰੂ ਬਾਈ ਜੀ ਆਪਾਂ? ਸਭ ਤੋਂ ਪਹਿਲਾਂ ਕਿੱਥੋਂ ਸ਼ੁਰੂ ਕਰਾਂਗੇ ਜੀ? ਲਿਆਓ ਨੇੜੇ ਦਿਖਾਓ ਜੀ, ਆਜੋ।
ਇਹ ਸਿਟਰਸ ਦੀ ਵੈਰਾਈਟੀਆਂ ਦਿਖਾ ਰਹੇ ਹਾਂ ਜੀ ਪਹਿਲਾਂ ਤੁਹਾਨੂੰ।
ਅੱਛਾ ਜੀ, ਹਾਂਜੀ।
ਇਹ ਨਿੰਬੂ ਹੈ ਜਿਵੇਂ।
ਜੀ ਜੀ ਜੀ।
ਇਹ ਦੇਖੋ ਕਿੰਨਾ ਬਾਰਾਮਾਸੀ ਪਲਾਂਟ ਹੈ ਇਹ।
ਅੱਛਾ ਜੀ।
ਛੋਟੇ ਪਲਾਂਟ ਨੂੰ ਫਰੂਟ ਲੱਗਣਾ ਸਟਾਰਟ ਹੋ ਗਿਆ।
ਹਾਂ, ਆਹ ਦੇਖੋ ਨੇੜੋਂ ਦਿਖਾਓ ਜੀ ਫਰੂਟ, ਆਹ ਦੇਖੋ ਇਹਨੂੰ ਛੋਟੇ ਜਿਹੇ ਨੂੰ। ਇਹ ਕਿੰਨੇ ਚਿਰ ਦਾ ਹੋਊਗਾ ਸਰ ਜੀ ਇਹ?
ਇਹ ਸਾਲ ਕੁ ਦਾ ਪਲਾਂਟ ਹੈ ਜੀ।
ਅੱਛਾ, ਸਾਲ ਦਾ, ਇੱਕ ਸਾਲ ਦਾ ਪਲਾਂਟ ਹੈ, ਹਾਈਟ ਹੀ ਤਕਰੀਬਨ ਢਾਈ ਫੁੱਟ ਹੈ ਤੇ ਫਰੂਟ ਇਹਨੂੰ ਦੇਖੋ ਜੀ ਲੱਗਾ ਹੋਇਆ।
ਇਹੀ ਨਹੀਂ, ਹੋਰ ਵੀ ਸਾਰਿਆਂ ਨੂੰ ਲੱਗ ਰਿਹਾ ਫਰੂਟ।
ਆ ਨੀਚੇ ਜਿਹੜੇ ਪਏ ਨੇ ਇਹਨਾਂ ਦੇ ਵੀ ਦੇਖੋ ਜੀ ਤੁਸੀਂ, ਫਰੂਟ ਆ ਜਿਹੜਾ ਲੱਗਿਆ ਹੋਇਆ ਜੀ। ਇਹ ਨਿੰਬੂ ਆ ਗਿਆ ਹੈ ਨਾ ਜੀ?
ਨਿੰਬੂ ਹੈ ਜੀ।
ਇਹਨੂੰ ਕਾਗਜ਼ੀ ਨਿੰਬੂ ਕਹਿੰਦੇ ਜਿਹੜਾ ਉਹ ਹੁੰਦਾ ਸਰ?
ਕਾਗਜ਼ੀ ਨਿੰਬੂ ਹੈ ਜੀ।
ਠੀਕ ਹੈ ਸਰ।
ਕਾਗਜ਼ੀ ਨਿੰਬੂ ਹੈ, ਬਾਰਾਮਾਸੀ ਫਰੂਟ ਲੱਗਦਾ ਇਹਨੂੰ ਸਾਰਾ ਸਾਲ ਤੁਹਾਡੇ ਤੁਹਾਨੂੰ ਫਰੂਟ ਦਿੰਦਾ ਰਹਿੰਦਾ ਹੈ।
ਜੀ। ਅੱਛਾ ਅੱਛਾ ਜੀ, ਠੀਕ ਹੈ। ਵੈਸੇ ਇਹਨੂੰ ਜੇ ਆਪਾਂ ਵੇਖੀਏ ਸਹੀ ਸਮਾਂ ਜਿਹੜਾ ਲਾਉਣ ਦਾ ਜ਼ਮੀਨ 'ਚ, ਜਿਵੇਂ ਆਪਾਂ ਟਰਾਂਸਪਲਾਂਟ ਕਰਨਾ ਹੈ, ਕਿਹੜਾ ਹੁੰਦਾ ਸਹੀ ਸਮਾਂ?
ਹੁਣ ਬੈਸਟ ਸਮਾਂ ਹੈ ਜੀ।
ਹੁਣ ਬੈਸਟ ਸਮਾਂ ਚੱਲ ਰਿਹਾ।
ਬੈਸਟ ਟਾਈਮ ਹੈ ਜੀ।
ਠੀਕ ਹੈ ਸਰ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਸਿਟਰਸ ਯਾਨੀ ਕਿ ਨਿੰਬੂ। ਅੱਗੇ ਸਰ ਕਿੰਨੂ ਆ ਗਿਆ ਜੀ?
ਇਹ ਨਿੰਬੂ ਦੇ ਹੀ ਪਿੱਛੇ ਪਿਛਲੀ ਸਾਈਡ ਥੋੜੇ ਵੱਡੇ ਸਾਈਜ਼ ਦੇ ਪਲਾਂਟਸ ਨੇ ਜੀ।
ਅੱਛਾ ਜੀ।
ਬਸ ਇਹੀ ਦੱਸਣ ਨੂੰ ਕਿ ਸਾਈਜ਼ ਦਾ ਹੀ ਫਰਕ ਹੈ।
ਹਾਂਜੀ ਹਾਂਜੀ।
ਥੋੜੇ ਜ਼ਿਆਦਾ ਵੱਡੇ ਪਲਾਂਟਸ ਨੇ ਇਹ ਕਿੰਨੂ ਹੈ ਜੀ।
ਜੀ। ਲਓ ਜੀ, ਆਹ ਦਿਖਾਓ ਨੇੜੋਂ।
ਇਹ ਹਾਈਬ੍ਰਿਡ ਕਿੰਨੂ ਹੈ ਜੀ, ਪੂਰੀ ਰੇਂਜ ਹੈ ਇਹਦੀ ਕਿੰਨੂ ਦੀ ਆਪਣੇ ਕੋਲ।
ਅੱਛਾ ਅੱਛਾ ਜੀ, ਠੀਕ ਹੈ ਜੀ। ਇਹ ਤਕਰੀਬਨ ਕਿੰਨੇ ਕੁ ਤੋਂ ਜਿਹੜੇ ਆਪਣੇ ਫਰੂਟਸ ਪਲਾਂਟ ਆ ਤਕਰੀਬਨ ਸਟਾਰਟ ਹੋ ਜਾਂਦੇ ਆ? ਸਾਰਿਆਂ ਦਾ ਰੇਟ ਤਾਂ ਨਹੀਂ ਪੁੱਛਾਂਗੇ ਕਿਉਂਕਿ ਲੰਬਾ ਹੋ ਜਾਂਦਾ ਜੀ।
ਇਹ ਤਕਰੀਬਨ ਸੌ ਸਵਾ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ।
ਸੌ ਸਵਾ ਸੌ ਤੋਂ ਲੈ ਕੇ, ਬਾਕੀ ਅੱਗੇ ਅਕੋਰਡਿੰਗ ਟੂ ਸਾਈਜ਼ ਹੈ ਨਾ ਜੀ ਰੇਟ ਜੀ, ਰੇਟ ਘਟਦਾ ਵੱਧਦਾ
ਦੇ ਹਿਸਾਬ ਨਾਲ ਤੇ ਵੈਰਾਈਟੀਜ਼ ਦੇ ਹਿਸਾਬ ਨਾਲ ਰੇਟਸ ਉੱਪਰ ਹੇਠ ਹੁੰਦਾ ਜੀ।
ਜੀ ਸਰ ਜੀ।
ਹਾਂਜੀ, ਇਹ ਕਿੰਨੂ ਹੈ ਜੀ।
ਲਓ ਜੀ, ਆਹ ਦਿਖਾਓ। ਇਹ ਸਰ ਕਿੰਨੇ ਕਿੰਨੇ ਚਿਰ ਦੇ ਪਲਾਂਟਸ ਨੇ? ਜਿਵੇਂ ਆਹ ਹੈ ਜੀ ਕਿੰਨੂ ਦਾ ਇਹ।
ਇਹ ਵੀ ਸਾਲਕ ਦਾ ਪਲਾਂਟ ਹੈ ਜੀ।
ਅੱਛਾ ਜੀ, ਇਹਨੂੰ ਕਿੰਨੇ ਚਿਰ ਬਾਅਦ ਫਲ ਲੱਗਣਾ ਸ਼ੁਰੂ ਹੋ ਜਾਂਦਾ ਜੀ?
ਤਕਰੀਬਨ ਹੋਰ ਸਾਲ ਤੱਕ ਪੂਰਾ ਅੱਛਾ ਫਰੂਟ ਲੱਗਣਾ ਸਟਾਰਟ ਹੋ ਜਾਏਗਾ ਜੀ।
ਜੀ ਜੀ, ਇੱਕ ਸਾਲ ਤੱਕ।
ਹਾਂਜੀ।
ਠੀਕ ਹੈ ਸਰ, ਤੇ ਬਾਕੀ ਇਹ ਵੀ ਹੁਣ ਲਗਾਉਣ ਦਾ ਇਹਨੂੰ ਸਹੀ ਟਾਈਮ ਹੈ, ਮਤਲਬ ਫਰੂਟ ਦਾ ਬੂਟਾ ਲਗਾਉਣ ਦਾ ਹੁਣ ਕੋਈ ਵੀ ਇਹ ਬਿਲਕੁਲ ਸਹੀ ਟਾਈਮ ਹੈ।
ਬਿਲਕੁਲ ਬਿਲ ਕੋਈ ਵੀ ਫਰੂਟ ਦਾ ਪਲਾਂਟ ਹੈ ਜੀ, ਬੈਸਟ ਟਾਈਮ ਹੈ ਜੀ।
ਜੀ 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 ਸਰ।
ਕਿੰਨੂ ਤੋਂ ਇਲਾਵਾ ਇਹ ਆਪਣਾ ਮਸੰਮੀ ਵੀ ਹੈ ਜੀ ਆਪਣੇ ਕੋਲ।
ਹਾਂਜੀ। ਅੱਛਾ ਜੀ, ਮਸੰਮੀਆਂ ਆ ਗਈਆਂ ਜੀ, ਹਨਾ? ਲਓ ਜੀ।
ਮਸੰਮੀ ਹੈ ਇਹ ਇਹ ਨਿੰਬੂ ਦੀ ਹੋਰ ਵੈਰਾਈਟੀਜ਼ ਕਾਫੀ ਨੇ ਜੀ।
ਅੱਛਾ ਅੱਛਾ ਜੀ।
ਨਿੰਬੂ ਚ ਆਪਣੇ ਕੋਲ ਕਾਫੀ ਵੈਰਾਈਟੀਜ਼ ਨੇ।
ਅੱਛਾ ਜੀ, ਸਾਰੀਆਂ ਕਾਗਜ਼ੀ ਹੁੰਦੀਆਂ ਇਹ? ਇੱਕ ਆਪਣੇ ਤਾਂ ਮੇਨਲੀ ਜਿਵੇਂ ਕਿਹਾ ਜਾਂਦਾ ਨਾ ਕਿ ਕਾਗਜ਼ੀ ਹੈ ਨਿੰਬੂ ਮਤਲਬ, ਜਾਂ ਇਸ ਤਰ੍ਹਾਂ ਅਲੱਗ ਤਰ੍ਹਾਂ ਦੇ।
ਕਾਗਜ਼ੀ ਵੀ ਨੇ, ਕਾਗਜ਼ੀ ਵੀ ਨੇ ਜੀ, ਥੋੜੇ ਮੋਟੇ ਛਿਲਕੇ ਵਾਲੀਆਂ ਵੀ ਨੇ, ਥੋੜੇ ਮੋਟੇ ਫਰੂਟ ਵਾਲੀਆਂ, ਜਿਹਦਾ ਫਰੂਟ ਦਾ ਸਾਈਜ਼ ਥੋੜਾ ਵੱਡਾ ਹੁੰਦਾ।
ਅੱਛਾ ਜੀ। ਜੀ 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 ਜੀ, ਜਿਵੇਂ ਗਲਗਲ ਵਾਂਗੂ ਹੁੰਦਾ ਜਿਹੜਾ ਜੀ।
ਹਾਂਜੀ।
ਜੀ ਜੀ, ਠੀਕ ਹੈ। ਆਓ ਜੀ, ਹੁਣ ਅੱਗੇ ਦੇਖੀਏ ਸਰ।
ਇਹ ਸੀਡਲੈਸ ਲੈਮਨ ਹੈ ਜੀ, ਇਸ 'ਚ ਬੀਜ ਨਾ ਮਾਤਰ ਜਾਂ ਬਹੁਤ ਘੱਟ ਹੁੰਦਾ ਜੀ।
ਮਤਲਬ ਜਿਹਦੇ ਚੋਂ ਜੀ। ਅੱਛਾ ਜੀ, ਆਹ ਨੇੜੇ ਦਿਖਾਓ ਜੀ। ਇਹ ਬਾਈ ਜੀ ਕਹਿੰਦੇ ਆ ਵੀ ਇਹਦੇ ਚ ਬਿਲਕੁਲ ਨਾ ਮਾਤਰ ਜਿਹੜਾ ਬੀਜ ਹੁੰਦਾ ਹੈ ਜੀ, ਜਿਹੜਾ ਨਿੰਬੂ ਆ, ਉਹਦੇ ਵਿੱਚੋਂ ਜਿਵੇਂ ਆਪਾਂ ਦੇਖਦੇ ਨਾ ਬੀਜ ਨਿਕਲਦਾ ਨਿੰਬੂ ਚੋਂ, ਤੇ ਇਹਦੇ ਚੋਂ ਕਹਿੰਦੇ ਬਿਲਕੁਲ ਨਾ ਮਾਤਰ ਨਿਕਲੂਗਾ। ਸੋ ਇਹ ਹੈਗਾ ਜੀ ਸੀਡਲੈਸ ਲੈਮਨ, ਹਨਾ ਸਰ?
ਹਾਂਜੀ ਹਾਂਜੀ।
ਠੀਕ ਹੈ ਜੀ, ਲਓ ਜੀ।
ਇਹ ਇਹ ਹੀ ਇਹਨਾਂ ਦੀ ਅੱਗੇ ਮਾਲਟਾ ਇਹਦੀ ਵੈਰਾਈਟੀ ਹੈ ਜੀ, ਮਾਲਟਾ ਬਲੱਡ ਰੈੱਡ।
ਅੱਛਾ ਜੀ ਅੱਛਾ ਜੀ, ਤੇ ਉਹ ਕਿੱਦਾਂ ਜੀ, ਬਲੱਡ ਰੈਡ ਕਿੱਦਾਂ ਜੀ?
ਇਹ ਵੀ ਕਿੰਨੂ ਦੀ ਇੱਕ ਹੋਰ ਸੁਧਾਰ ਹੁੰਦਾ ਔਰੇਂਜ ਦਾ ਤੇ ਕਿੰਨੂ ਦਾ, ਉਸ ਨੂੰ ਮਾਲਟਾ ਬੋਲਦੇ ਨੇ ਜੀ।
ਲਿਆਓ ਜੀ। ਜੀ ਜੀ, ਹਾਂਜੀ ਹਾਂਜੀ ਜੀ, ਠੀਕ ਹੈ ਜੀ, ਮਾਲਟਾ ਰੈੱਡ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਅੱਗੇ ਆਪਣੀ ਹੋਰ ਨਵੇਂ ਪਲਾਂਟਸ ਨੇ, ਜਿਹਦਾ ਹੁਣ ਬੈਸਟ ਟਾਈਮ ਹੈ ਇਹਨਾਂ ਚੀਜ਼ਾਂ ਨੂੰ ਲਾਉਣ ਦਾ।
ਅੱਛਾ ਜੀ। ਜੀ ਜੀ ਹਾਂਜੀ।
ਇਹ ਇਹ ਆੜੂ ਦੇ ਪਲਾਂਟਸ ਨੇ ਜੀ,
ਅੱਛਾ ਜੀ, ਇਹ ਹੁਣ ਆ ਫਟਾਰ ਦੇਖੋ ਨਵੀਂ ਫੁੱਟ ਰਹੀ ਇਹਨਾਂ ਦੀ, ਹਨਾ ਜੀ?
ਇਹ ਨਵੀਂ ਫਟਾਰ ਹੈ ਜੀ।
ਹਾਂ, ਇਹ ਇੰਡੀਕੇਸ਼ਨ ਹੈ ਕਿ ਹੁਣ ਜਿਹੜਾ ਇਹਨੂੰ ਲਗਾਉਣ ਦਾ ਬਿਲਕੁਲ ਰਾਈਟ ਟਾਈਮ ਹੈਗਾ।
ਹਾਂ ਹਾਂ, ਹੁਣ ਬੈਸਟ ਟਾਈਮ ਹੈ ਜੀ। ਇਹ ਆੜੂ ਨੇ, ਇਹਦੇ ਅੱਗੇ ਛੋਟੇ ਪਲਾਂਟਸ ਪਏ ਨੇ, ਪਿੱਛੇ ਥੋੜੇ ਵੱਡੇ ਪਲਾਂਟਸ ਨੇ।
ਜੀ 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 ਜੀ।
ਇਹ ਪ੍ਰਭਾਤ ਕਿਸਮ ਦਾ ਆੜੂ ਹੈ ਜੀ, ਵੈਰਾਈਟੀ ਦਾ ਨਾਮ ਪ੍ਰਭਾਤ ਹੈ ਇਹਦਾ, ਪ੍ਰਭਾਤ।
ਅੱਛਾ ਜੀ, ਪ੍ਰਭਾਤ।
ਹਾਂਜੀ।
ਇਹਨੂੰ ਸਰ ਜਿਵੇਂ ਹੁਣ ਆਪਾਂ ਟਰਾਂਸਪਲਾਂਟ ਕਰਦੇ, ਕਿੰਨੇ ਚਿਰ ਚ ਲੱਗਣੇ ਸ਼ੁਰੂ ਹੋ ਜਾਣਗੇ ਜੀ ਆੜੂ?
ਇਹਨੂੰ ਜੀ ਇਸ ਸਾਲ ਵੀ ਤੁਹਾਡੇ ਕੁਛ ਨਾ ਕੁਛ ਫਲ ਤਾਂ ਲੱਗ ਜਾਣਗੇ ਜੀ, ਕੁਛ ਨਾ ਕੁਛ ਦੋ ਚਾਰ ਪੀਸ ਲੱਗ ਜਾਣਗੇ।
ਅੱਛਾ ਜੀ ਅੱਛਾ ਜੀ,
ਬਾਕੀ ਇਹ ਹੈ ਕਿ ਅਗਲੇ ਸਾਲ ਤੋਂ ਹੋਰ ਜ਼ਿਆਦਾ ਖੁੱਲ੍ਹ ਕੇ ਫਲ ਲੱਗੇਗਾ ਜੀ।
ਵੱਧ ਜੂਗਾ। ਜੀ ਜੀ, ਠੀਕ ਠੀਕ ਹੈ ਜੀ।
ਹਾਂਜੀ।
ਲਓ ਜੀ।
ਇਹ ਆੜੂ ਦੇ ਹੀ ਥੋੜੇ ਪਲਾਂਟਸ ਨੇ।
ਅੱਛਾ ਜੀ ਅੱਛਾ ਜੀ,
ਇਹ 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 ਆਲੂ ਬੁਖਾਰਾ ਸੀਗਾ ਸੱਚ, ਇਹ ਇਹ ਆਲੂ ਬੁਖਾਰਾ ਸੀ ਜੀ, ਪਲਮ।
ਇਹ ਆਲੂ ਬੁਖਾਰਾ ਪਲਮ। ਅੱਛਾ ਜੀ ਅੱਛਾ ਜੀ, ਆ ਆ ਗਿਆ ਜੀ ਆੜੂ।
ਇਹ ਆੜੂ ਹੈ ਜੀ।
ਅੱਛਾ ਜੀ, ਇਹ ਵੀ ਸੇਮ ਅਗਲੇ ਆ ਜਿਵੇਂ ਹੁਣ ਲੱਗਣੇ ਸ਼ੁਰੂ ਹੋ ਜਾਣਗੇ ਜੀ ਆਹ ਸੀਜ਼ਨ ਦੇ ਵਿੱਚ।
ਹਾਂਜੀ ਹਾਂਜੀ।
ਇਹ ਵੀ ਫਟਾਰ ਦੇ ਵਿੱਚ ਹੈ ਨਾ ਜੀ। ਆ ਦੇਖੋ, ਆ ਵਿੱਚ ਆਪਾਂ ਵੇਖ ਰਹੇ ਹਾਂ ਗ੍ਰੀਨ ਗ੍ਰੀਨ ਜਿਹੜੇ ਛੋਟੇ ਛੋਟੇ ਪੱਤੇ ਇਹਨਾਂ ਦੇ ਨਿਕਲੇ ਹੋਏ ਨੇ ਜੀ। ਆ ਜਾਓ ਜੀ, ਅੱਗੇ ਆਪਾਂ ਦੇਖੀਏ ਹੋਰ ਸਰ ਕਿਹੜੇ ਕਿਹੜੇ ਆ ਵੈਰਾਈਟੀਆਂ ਦਾ ਮੈਨੂੰ ਲੱਗਦਾ ਸਿਰੇ ਤੱਕ ਬਹੁਤ ਜ਼ਿਆਦੀਆਂ ਹੋਣਗੀਆਂ ਤੁਹਾਡੇ ਕੋਲ।
ਇਹ ਅੱਗੇ ਕਾਫੀ ਵੈਰਾਈਟੀ ਨੇ। ਇਹ ਐਪਲ ਆਈ ਹੈ ਜੀ ਨਵੀਂ, ਗੋਲਡਨ ਐਪਲ।
ਅੱਛਾ ਜੀ, ਇਹ ਸਰ ਇਹਨਾਂ ਦੇ ਪੱਤੇ ਮੌਸਮ ਕਰਕੇ ਝੜੇ ਹੋਏ ਨੇ ਸਾਰੇ ਫਿਰ?
ਇਹ ਸਰਦੀ ਚ ਪਤਝੜ ਹੁੰਦੀ ਹੈ ਜੀ ਇਹਨਾਂ ਦੀ, ਹੁਣ ਇਹਨਾਂ ਦੀ ਨਵੀਂ ਫਟਾਰ ਆਣੀ ਸਟਾਰਟ ਹੋ ਰਹੀ ਹੈ।
ਹਾਂਜੀ ਹਾਂਜੀ
ਦੇਖੋ ਜੀ,
ਹਾਂਜੀ ਹਾਂਜੀ, ਤਾਂ ਹੀ ਨਾ ਦੇਖਿਓ, ਮੈਂ ਤੁਹਾਨੂੰ ਦਿਖਾਣਾ ਨੇੜਿਓਂ ਜੀ। ਆ ਲੈ ਆਇਓ ਮਾੜਾ ਜਿਹਾ ਜੀ।
ਆਹ ਦੇਖੋ,
ਤੇ ਆਹ ਦੇਖੋ, ਆ ਸਾਰਾ ਜਿਹੜਾ ਜੀ
ਇਹ ਨਵੀਂ ਫਟਾਰ ਆ ਰਹੀ ਹੈ ਜੀ ਸਾਰੇ ਪੌਦਿਆਂ ਤੇ।
ਬਿਲਕੁਲ ਜੀ, ਹਾਂ ਜੀ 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 ਜੀ, ਦੇਖੋ ਜੀ, ਇਹ ਸਾਰੇ ਨਵੇਂ ਪੱਤੇ ਉਹਨਾਂ ਨੂੰ ਆਉਂਦੇ ਪਿਆ, ਕਿਉਂਕਿ ਇਹ ਨਾ ਜਦੋਂ ਸਿਆਲ 'ਚ ਠੰਡ ਪੈਂਦੀ ਹੈ ਜ਼ਿਆਦਾ, ਉਹਦੇ ਕਰਕੇ ਫਿਰ ਪੱਤੇ ਝੜ ਜਾਂਦੇ ਆ, ਹਨਾ ਜੀ।
ਆਹ ਦੇਖੋ, ਸਾਰੇ ਨਵੇਂ ਪੱਤੇ ਆ ਰਹੇ ਨੇ।
ਤੇ ਬਾਕੀ ਏਰੀਆ ਦੇਖੋ ਤੁਸੀਂ, ਬਹੁਤ ਇਹਨਾਂ ਦਾ ਵੱਡਾ ਹੈ। ਹਿਸਾਰ ਸਫੈਦਾ ਵਗੈਰਾ ਦੀ ਵੀਡੀਓ ਆਪਾਂ ਇਹਨਾਂ ਦੀ ਸਾਰੀ ਪਾਈ ਸੀਗੀ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸਰ ਉਹ ਅਵੇਲੇਬਲ ਹੈ ਜੀ ਹਿਸਾਰ ਸਫੈਦਾ ਹੁਣ ਕਿਵੇਂ?
ਹੈ ਹੈ ਜੀ, ਹਿਸਾਰ ਸਫੇਦਾ ਅਮਰੂਦ ਵੀ ਮਿਲ ਜਾਏਗਾ ਜੀ।
ਅੱਛਾ ਜੀ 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 ਜੀ, ਠੀਕ ਹੈ ਜੀ।
ਇਹ ਬਦਾਮ ਦੇ ਪੌਦੇ ਨੇ ਜੀ।
ਹਾਂਜੀ ਹਾਂਜੀ, ਲਓ, ਅੱਛਾ ਆਹ ਵਾਲੇ ਜੀ, ਆਹ ਆ ਗਏ ਬਦਾਮ ਦੇ ਪੌਦੇ।
ਹਾਂਜੀ।
ਇਹ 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 ਵੈਸੇ ਇਹਨਾਂ ਦੀ ਵੀਡੀਓ ਆਪਾਂ ਮੈਨੂੰ ਲੱਗਦਾ ਆਪਾਂ ਨੂੰ ਪੰਦਰਾਂ ਵੀਹ ਦਿਨ ਬਾਅਦ, ਮਹੀਨੇ ਕੁ ਬਾਅਦ ਪਾਉਣੀ ਪੈਣੀ ਦੁਬਾਰੇ, ਹਨਾ ਜੀ?
ਹਾਂ, ਉਦੋਂ ਮਤਲਬ ਪੂਰੀ ਤੁਹਾਨੂੰ ਪਤਾ ਲੱਗ ਜਾਏਗਾ ਜਾਂ ਇਹਨਾਂ ਨਵੇਂ ਪੱਤੇ।
ਹਾਂ ਜੀ, ਪਛਾਣ ਹੋ ਜੂਗੀ ਨਾਲੇ ਕਿਹੜਾ ਕਿਹੜਾ ਕਿਹੜੇ ਫਲ ਦਾ ਬੂਟਾ ਹੈ ਜੀ।
ਹਾਂਜੀ। ਨਹੀਂ, ਉਹ ਤਾਂ ਸਾਨੂੰ ਤਾਂ ਪਹਿਚਾਣ ਹੈ ਜੀ।
ਹਾਂ, ਨਹੀਂ ਆਪਣੇ ਸਬਸਕ੍ਰਾਈਬਰਸ ਨੂੰ ਜਿਹੜੇ।
ਹਾਂ ਹਾਂਜੀ, ਕਸਟਮਰ ਸਬਸਕ੍ਰਾਈਬਰ ਨੂੰ ਹੋ।
ਹਾਂਜੀ ਹਾਂਜੀ ਬਿਲਕੁਲ ਜੀ। ਤੇ ਲਓ ਜੀ ਇਹ ਸਾਰੇ, ਤੇ ਬਾਕੀ ਸਰ ਇਹ ਹੁਣ ਆਪਾਂ ਮਤਲਬ ਇਹਨਾਂ ਦੇ ਜੇ ਕਿਸੇ ਨੇ ਖਰੀਦਣੇ ਹੁਣ ਬਲਕ ਚ ਜਾਂ ਕਿਵੇਂ, ਮ- ਸਾਰੇ ਰੈਡੀ ਨੇ ਵੇਚਣ ਵਾਸਤੇ ਜੀ?
ਸਾਰਾ ਅਵੇਲੇਬਲ ਹੈ ਜੀ, ਬਿਲਕੁਲ ਸਹੀ ਟਾਈਮ ਹੈ ਲਗਾਉਣ ਦਾ, ਲਗਾਇਆ ਜਾ ਸਕਦਾ ਜੀ।
ਜੀ ਜੀ। ਅੱਛਾ ਜੀ। ਜੀ ਸਰ ਜੀ, ਠੀਕ ਹੈ ਜੀ। ਅੱਛਾ ਜੀ, ਇਹ ਕਿੰਨੂਆਂ ਦੇ ਨੇ ਜੀ?
ਹਲੇ ਇਹ ਕਿੰਨੂ ਦੇ ਪੌਦੇ ਨੇ ਜੀ।
ਜੀ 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 ਸਰ, ਹਾਂਜੀ। ਇਹ ਕਿੰਨੇ ਕਿੰਨਾ ਚਿਰ ਪੁਰਾਣੇ ਨੇ ਜੀ ਇਹ?
ਇਹ ਤਕਰੀਬਨ ਤਿੰਨ ਸਾਲ ਪੁਰਾਣੇ ਪੌਦੇ ਨੇ ਜੀ ਇਹ।
ਛੇ ਫੁੱਟ ਤੋਂ ਉੱਪਰ ਇਹਨਾਂ ਦੀ ਹਾਈਟ ਹੈ ਤਕਰੀਬਨ, ਹੈ ਨਾ ਜੀ?
ਛੇ ਤੋਂ ਸੱਤ ਫੁੱਟ ਇਹਨਾਂ ਦੀ ਪਲਾਂਟ ਦੀ ਹਾਈਟ ਹੈ ਤੇ ਇਹਨਾਂ ਨੂੰ ਪੂਰਾ ਇਸ ਸਾਲ ਪੂਰਾ ਭਰਪੂਰ ਫਲ ਲੱਗੇਗਾ ਜੀ।
ਜੀ ਜੀ। ਅੱਛਾ ਜੀ। ਲਓ ਜੀ, ਇਸ ਸਾਲ ਇਹਨਾਂ ਨੂੰ ਬਾਈ ਜੀ ਕਹਿੰਦੇ ਫਲ ਜਿਹੜਾ ਭਰਪੂਰ ਆ ਉਹ ਲੱਗ ਜੂਗਾ। ਕਿੰਨੂਆਂ ਦੇ ਬੂਟੇ ਨੇ ਜੀ, ਚੈੱਕ ਕਰੋ ਤੁਸੀਂ। ਤੇ ਬਾਈ ਜੀ ਜਿਵੇਂ ਹੁਣ ਇਹ ਗਮਲੇ ਦੇ ਵਿੱਚ ਨੇ, ਇਹ ਕਿੰਨਾ ਕੁ ਚਿਰ ਆਪਾਂ ਇਹਨਾਂ 'ਚ ਰੱਖ ਸਕਦੇ ਹਾਂ? ਮਤਲਬ ਆਪਾਂ ਨੂੰ ਟਰਾਂਸਪਲਾਂਟ ਜਿਵੇਂ ਕਰਨਾ, ਉਹ ਕਿੰਨਾ ਚਿਰ ਜ਼ਰੂਰੀ ਹੁੰਦਾ ਵੀ ਜਿਹੜਾ ਹੁਣ ਮੰਨ ਲਓ ਆਪਾਂ ਇਹਦੇ 'ਚ ਆ, ਜਿੰਨੀ ਛੇਤੀ ਜ਼ਮੀਨ 'ਚ ਲਾਵਾਂਗੇ ਓਨਾ ਫਲ ਦਾ ਫਰਕ ਪੈਂਦਾ ਜੀ।
ਜਿੰਨੀ ਛੇਤੀ ਜ਼ਮੀਨ 'ਚ ਲੱਗ ਜਾਏਗਾ ਜੀ, ਉਨੀ ਛੇਤੀ ਹੋਰ ਅੱਛੀ ਗਰੋਥ ਪਕੜੇਗਾ।
ਜੀ ਜੀ। ਜੀ ਜੀ।
ਇਸ ਇਹ ਤਾਂ ਇੱਕ ਤਰ੍ਹਾਂ ਦੀ ਥੈਲੀ ਹੈ, ਇਸ ਦੇ ਵਿੱਚ ਜ਼ਿਆਦਾ ਚਿਰ ਨਹੀਂ ਇਹਨੇ ਸਰਵਾਈਵ ਕਰ ਪਾਣਾ।
ਹਾਂ ਜੀ, ਹਾਂਜੀ। ਹਾਂਜੀ, ਕਿਉਂਕਿ ਕਿੰਨੇ ਕੁ ਤੱਤ ਅਬਜ਼ੌਰਬ ਕਰ ਲੂਗਾ ਇੰਨੀ ਕੁ ਥਾਂ 'ਚੋਂ ਜੀ, ਹਨਾ, ਜ਼ਮੀਨ 'ਚੋਂ ਜੀ।
ਹਾਂਜੀ ਹਾਂਜੀ।
ਠੀਕ ਹੈ ਸਰ। ਤੇ ਅੱਛਾ ਇਹ ਸਰ ਕਾਹਦੇ ਨੇ ਜੀ ਆਹ ਵਾਲੇ ਪਲਾਂਟਸ?
ਇਹ ਹੈਜ ਹੈ ਜੀ, ਕੋਨੋਕਾਰਪਸ ਦੇ ਪੌਦੇ ਨੇ ਇਹ।
ਅੱਛਾ ਜੀ। ਜੀ ਜੀ।
ਕੋਨੋਕਾਰਪਸ।
ਇਹ ਸਜਾਵਟੀ ਹੈ ਨਾ ਜੀ।
ਹਾਂਜੀ
ਠੀਕ ਹੈ ਜੀ। ਬਾਕੀ ਆ ਆ ਗਏ ਆਪਣਾ ਜਿਹੜੀ ਮੇਨ ਵੈਰਾਈਟੀ ਹੈ ਜੀ, ਗੇਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਇਹਨਾਂ ਕੋਲ ਫਲ ਵੀ ਨੇ। ਤੇ ਸਰ ਇੱਕ ਵਾਰੀ ਗੇੜਾ ਵਿੱਚ ਦੀ ਮੈਂ ਕਹਿੰਦਾ ਦੇ ਦਈਏ, ਹਨਾ ਜੀ।
ਹਾਂਜੀ ਹਾਂਜੀ
ਲਓ ਜੀ, ਤੁਸੀਂ ਮਤਲਬ ਤੁਹਾਡੇ ਇਹ ਸਾਰੇ ਇੱਕ ਚੀਜ਼ ਹੈ ਜਿਹੜੀ ਤੁਹਾਡੀ ਇੱਥੋਂ ਦੀ ਵੀਡੀਓ ਹੁੰਦੀ ਹੈ ਨਾ ਜੀ, ਇਹ ਬੰਦੇ ਦੇ ਮਾਈਂਡ ਦੀ ਥੈਰੇਪੀ ਵੀ ਕਰਦੀ ਹੈ।
ਜੀ ਹਾਂਜੀ
ਗ੍ਰੀਨਰੀ ਦੇਖ ਕੇ ਬੰਦੇ ਨੂੰ ਸਕੂਨ ਮਿਲਦਾ ਜੀ ਤੇ ਵਧੀਆ ਲੱਗਦਾ।
ਹਾਂਜੀ।
ਸਰ ਇਹ ਕਾਹਦੇ ਕਾਹਦੇ ਨੇ ਜੀ?
ਇਹ ਸਟਾਰ ਫਰੂਟ ਹੈ ਜੀ।
ਅੱਛਾ ਜੀ, ਇਹ ਵੀ ਫਰੂਟ ਦੇ ਆ ਗਏ ਅੱਗੇ।
ਇਹ ਸਟਾਰ ਫਰੂਟ ਪਲਾਂਟ ਹੁੰਦਾ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਇਹ ਆਪਣੇ ਬਿਲ ਗ੍ਰਾਫਟਡ ਹੈ ਜੀ ਇਹ।
ਬਿੱਲ ਆ। ਅੱਛਾ, ਉਹ ਬਿੱਲ ਜਿਹਦਾ ਛੇਕ ਬਣਦਾ ਜੀ। ਅੱਛਾ ਜੀ, ਬਿੱਲ ਦਾ ਬੂਟਾ ਹੈ ਜੀ, ਦੇਖੋ ਕਰੋ ਚੈੱਕ ਜਿਹਦਾ ਛੇਕ ਬਣਦਾ।
ਹਾਂਜੀ ਹਾਂਜੀ। ਕਟਹਲ ਮਿਲ ਜਾਏਗਾ, ਆਮਲਾ ਹੈ,
ਜੀ ਜੀ, ਠੀਕ ਹੈ ਜੀ।
ਜਾਮਨ ਹੈ ਜੀ।
ਅੱਛਾ ਜੀ, ਆ ਜਾਮਨਾਂ ਆ ਗਈਆਂ। ਠੀਕ ਹੈ ਜੀ। ਇਹ ਸਾਰੇ ਅ, ਜਾਮਨ ਚ ਵੀ ਕੋਈ ਵੈਰਾਈਟੀ ਆਉਂਦੀ ਹੁੰਦੀ ਹੈ ਜੀ?
ਕਈ ਵੈਰਾਈਟੀਜ਼ ਨੇ ਜੀ।
ਜੀ ਜੀ।
ਇਹ ਇੱਕ ਕਾਲੀ ਜਾਮਨ ਹੈ ਜੀ।
ਅੱਛਾ, ਇਹ ਵਾਲੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਆਹ ਹੈਗੀ ਤਾਇਵਾਨੀ ਗੁਆਵਾ ਜੀ, ਇਹ ਵੀ ਅਮਰੂਦ ਆ ਗਿਆ ਹੈ ਨਾ ਜੀ।
ਹਾਂਜੀ।
ਇਹ ਸਰ ਇਹਨੇ ਚ- ਇਹਨੂੰ ਕਿੰਨੇ ਚਿਰ ਚ ਲੱਗਣ ਲੱਗ ਜਾਂਦਾ ਜੀ ਫਲ?
ਇਹਨੂੰ ਤਾਂ ਬਹੁਤ ਛੋਟੇ ਪਲਾਂਟ ਨੂੰ ਲੱਗਣ ਲੱਗ ਜਾਂਦਾ ਜੀ ਫਰੂਟ।
ਠੀਕ ਹੈ ਜੀ। ਤੇ ਲਓ ਜੀ।
ਸੱਤ ਅੱਠ ਇੰਚ ਦੇ ਛੋਟੇ ਪਲਾਂਟ ਨੂੰ ਵੀ ਫਲ ਲੱਗ ਪੈਂਦਾ ਜੀ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਇਹ ਸਰ ਸੀਜ਼ਨਲ ਜਿਹੜੇ ਆ ਪਏ ਨੇ ਫੁੱਲਾਂ ਵਾਲੇ ਬੂਟੇ ਜੀ?
ਇਹ ਸਾਰੇ ਸੀਜ਼ਨਲ ਪਲਾਂਟਸ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਇਹ ਡਾਇੰਥਸ ਹੈ ਜੀ।
ਅੱਛਾ, ਆਹ ਵਾਲਾ ਡਾਇੰਥਿਸ।
ਹਾਂਜੀ।
ਠੀਕ ਹੈ ਜੀ।
ਅੱਗੇ
ਆਹ ਕਿਹੜਾ ਜੀ?
ਇਹ ਡੇਲੀਆ ਹੈ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਇਹ ਸਾਰੇ ਆਊਟਡੋਰ ਨੇ ਜਿਹੜੇ ਬਾਹਰ ਪਏ ਨੇ ਜੀ। ਕਰੀ ਚੱਲੋ ਚੈੱਕ। ਬਾਕੀ ਇਹਨਾਂ ਕੋਲੋਂ ਪਲਾਂਟਸ ਦੀ ਤੇ ਇਹਨਾਂ ਦੇ ਗਾਰਡਨਿੰਗ ਦਾ ਜਿਹੜਾ ਸਮਾਨ ਆ, ਉਹ ਵੀ ਵਾਧੂ ਮਿਲ ਜਾਂਦਾ। ਆ ਚੈੱਕ ਕਰੋ ਜੀ। ਸਰ, ਇਹਦਾ ਕੀ ਨਾਮ ਹੈ ਜੀ?
ਇਹ ਔਰਨਾਮੈਂਟਲ ਕੇਲ ਹੈ ਜੀ।
ਬਹੁਤ ਸੋਹਣਾ ਲੱਗਦਾ ਜੀ ਇਹ।
ਹਾਂਜੀ।
ਇਹਦਾ ਤਾਂ ਮਤਲਬ ਵੇਖ ਕੇ ਹੀ ਬੰਦੇ ਦਾ ਹਨਾ ਰੂਹ ਖੁਸ਼ ਹੋ ਜਾਂਦੀ ਹੈ।
ਹਾਂਜੀ।
ਇਹ ਵੀ ਸਰ ਸੀਜ਼ਨਲ ਹੁੰਦਾ ਜੀ?
ਸੀਜ਼ਨਲ ਹੈ ਜੀ ਇਹ।
ਅੱਛਾ ਜੀ। ਆਹ ਦੇਖੋ, ਦੂਰ ਤੱਕ ਸਾਰੇ ਪਏ ਹੋਏ ਨੇ ਜੀ।
ਸਾਰੇ ਅੱਗੇ ਫਲਾਰਿੰਗ ਪਲਾਂਟਸ ਦੀਆਂ ਵੈਰਾਈਟੀਆਂ ਨੇ।
ਅੱਛਾ ਜੀ।
ਸਿਨਾਨੇਰੀਆ, ਰੇਨੂਕਲਸ, ਕੈਲੰਡੂਲਾ।
ਜੀ, ਆਹ ਵੀ ਦੇਖੋ ਸਰ, ਇਹਦਾ ਕੀ ਨਾਮ ਹੈ?
ਇਹਨੂੰ ਕਲੈਂਚੋ ਹੈ ਜੀ ਇਹ।
ਇਹ ਵੀ ਇਹ ਵੀ ਉਹੀ ਹੈ ਜੀ ਸੀਜ਼ਨਲ?
ਹਾਂਜੀ, ਇਹ ਪਰਮਾਨੈਂਟ ਪਲਾਂਟ ਹੈ ਜੀ।
ਅੱਛਾ ਜੀ, ਇਹ ਥੋੜਾ ਹੈ ਵੀ ਸੋਲਿਡ ਹੈ ਨਾ ਥੋੜਾ ਜਿਹਾ।
ਫੁੱਲ ਆਉਂਦੇ ਰਹਿੰਦੇ ਨੇ ਇਹਨੂੰ। ਹਾਂਜੀ।
ਜੀ, ਲਓ ਜੀ, ਇੱਕ ਆ ਸਰ ਯੂਨੀਕ ਚੀਜ਼ ਦਿਖਾਉਣ ਲੱਗੇ ਨੇ, ਦੱਸਿਓ ਜੀ ਇਹ ਕਿਵੇਂ ਹੈ ਸਰ?
ਇਹਨੂੰ ਫਿਊਸ਼ੀਆ ਬੋਲਦੇ ਨੇ ਜੀ।
ਅੱਛਾ ਜੀ।
ਫਿਊਸ਼ੀਆ।
ਅੱਛਾ ਜੀ, ਫਿਊਸ਼ੀਆ।
ਇਹ ਦੇਖੋ ਫਲਾਂ ਫਲਾਰ ਕਿੰਨੇ ਸੋਹਣੇ ਨੇ ਇਹਦੇ।
ਹਾਂਜੀ ਹਾਂਜੀ।
ਇਹ ਦੇਖੋ।
ਜੀ ਬਿਲਕੁਲ, ਬਹੁਤ ਸੋਹਣੇ ਲੱਗ ਰਹੇ ਨੇ ਜੀ। ਇਹ ਵੀ ਸੀਜ਼ਨਲ ਨੇ ਸਰ ਇਹ?
ਇਹ ਸੀਜ਼ਨਲ ਨੇ ਜੀ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਇਹ ਆਪਣਾ ਪ੍ਰਾਈਮੂਲਾ ਹੈ।
ਹਾਂਜੀ, ਬਹੁਤ ਸੋਹਣਾ ਜੀ ਇਹ ਵੀ। ਸਾਰੇ ਬਹੁਤ ਸੋਹਣੇ ਲੱਗ ਰਹੇ ਨੇ ਸਰ ਪਲਾਂਟ ਹਨਾ, ਕੁਛ ਸ਼ਾਮ ਦੇ ਵੇਲੇ ਜ਼ਿਆਦਾ ਹੀ ਉਹ ਮਤਲਬ ਉਹ ਕਰਦੇ ਨੇ ਆਪਦੀ ਸ਼ਾਈਨਿੰਗ।
ਹਾਂਜੀ। ਇਹ ਸਿਨਾਨੇਰੀਆ, ਇਹ ਹਲੇ ਦੋ ਚਾਰ ਦਿਨ 'ਚ ਪੂਰਾ ਖੁੱਲ ਜਾਏਗਾ ਇਹਦਾ ਫੁੱਲ।
ਅੱਛਾ, ਇਦਾਂ ਦਾ ਹੋ ਜਾਂਦਾ ਜੀ ਫੁੱਲ?
ਹੋਰ ਜ਼ਿਆਦਾ ਫੁੱਲ ਆਏਗਾ ਜੇ ਤਾਂ ਤੁਹਾਨੂੰ ਪੱਤਾ ਨਹੀਂ ਦਿਖੇਗਾ, ਇੰਨਾ ਫਲਾਰ ਆਏਗਾ।
ਅੱਛਾ ਅੱਛਾ ਜੀ। ਅੱਛਾ ਜੀ, ਆ ਵੀ ਉਹਦੀ ਵੈਰਾਈਟੀ ਹੈ ਜੀ?
ਹਾਂਜੀ।
ਇਹ ਇਹ ਕਲਰ ਹੋਰ ਹੈ ਨਾ ਜੀ?
ਹਾਂਜੀ।
ਇਹ ਸਾਰਾ ਉਹੀ ਪਿਆ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਬਾਕੀ ਇਹਨਾਂ ਕੋਲ ਆ ਤੁਹਾਨੂੰ ਦੱਸਿਆ ਸੀ ਗਾਰਡਨਿੰਗ ਦਾ ਸਮਾਨ ਹੈ ਤੇ ਇਹਨਾਂ ਦੀ ਨਰਸਰੀ ਗ੍ਰੀਨ ਮਾਰਟ ਦੇ ਨਾਮ ਤੋਂ ਜੀ, ਬਹਾਦਰਗੜ੍ਹ ਪਟਿਆਲਾ। ਪਟਿਆਲੇ ਤੋਂ ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ ਜੀ ਤੇ ਸੱਜੇ ਹੱਥ ਹੈ ਜੀ, ਤੇ ਜਦੋਂ ਆਪਾਂ ਚੰਡੀਗੜ੍ਹ ਤੋਂ ਪਟਿਆਲੇ ਨੂੰ ਆਉਂਦੇ ਆ ਤੇ ਖੱਬੇ ਹੱਥ ਹੈ, ਜਾਂ ਰਾਜਪੁਰੇ ਤੋਂ ਕਹਿ ਲਓ ਜਦੋਂ ਆਪਾਂ ਆਉਣ ਜਾਣ ਕਰਦੇ ਆ। ਆਹ ਕੁਝ ਸਜਾਵਟੀ ਬੂਟੇ ਨੇ ਇਹਨਾਂ ਦੇ ਜੀ, ਸਾਰੇ ਵਧੀਆ। ਕੁਝ ਬੂਟੇ ਇੱਧਰ ਹੋਰ ਵੀ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆ ਜਾਓ, ਆਹ ਦੇਖੋ, ਆਹ ਸਾਰੇ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ ਤੇ ਤੁਹਾਡੇ ਗੈਲਰੀ ਨੂੰ, ਤੁਹਾਡੇ ਕਿਤੇ ਵੀ ਤੁਸੀਂ ਜਿੱਥੇ ਲਾਉਣੇ ਆ, ਚਾਰ ਚੰਨ ਲਾ ਦੇਣਗੇ ਜੀ। ਤੇ ਤੁਸੀਂ ਜ਼ਰੂਰ ਆਓ ਤੇ ਦੇਖੋ। ਇਹ ਸਾਰੀਆਂ ਉਹੀ ਵੈਰਾਈਟੀਆਂ ਨਾ ਸਰ ਜਿਹੜੀਆਂ ਤੁਸੀਂ ਦੱਸੀਆਂ ਤਕਰੀਬਨ?
ਹਾਂਜੀ।
ਹਾਂਜੀ ਹਾਂਜੀ। ਆਹ ਦੇਖੋ ਤੁਸੀਂ, ਗੇਂਦਾ ਹੀ, ਇਹ ਵੀ ਗੇਂਦੇ ਦੀ ਵੈਰਾਈਟੀ ਹੈ ਜੀ, ਮੈਰੀਗੋਲਡ ਕਹਿੰਦੇ ਨੇ ਇਹਨੂੰ ਜੀ।
ਹਾਂਜੀ। ਹਾਂਜੀ।
ਮੈਨੂੰ ਵੀ ਦੇਖ ਲਓ ਸਰ, ਤੁਹਾਡੇ ਨਾਲ ਲੱਗ ਕੇ ਥੋੜਾ ਜਿਹਾ ਨਾਮ ਯਾਦ ਹੋਣ ਲੱਗ ਗਏ ਸੀ।
ਬਿਲਕੁਲ ਜੀ।
ਹਾਂਜੀ ਹਾਂਜੀ। ਲਓ ਜੀ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ, ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।